ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਅੱਜ ਆਪਾਂ ਗਾਰਡਨ ਦੀ ਸਫਾਈ ਕਰਵਾਈ ਸੀ, ਘਾਹ ਕੱਟ ਗਿਆ ਇਧਰੋਂ ਸਾਰੇ ਮਾਲੀ, ਤੇ ਹੁਣ ਆਪਾਂ ਸਾਈਡਾਂ ਤੇ ਸਾਰੇ ਕੱਢਦੇ ਹਾਂ ਝਾੜੂ। ਭੈਣਾਂ ਨੂੰ ਤਾਂ ਪਤਾ ਹੀ ਹੈ, ਮਾਲੀ ਤਾਂ ਨਾਲ ਦਾ ਕੰਮ ਕਰਕੇ ਚਲਾ ਗਿਆ ਤੇ ਹੁਣ ਆਪਣਾ ਕੰਮ ਵਧ ਗਿਆ। ਹੁਣ ਆਪਾਂ ਨੂੰ ਸਾਈਡਾਂ ਤੋਂ ਸਾਰੇ ਚਾਰ ਚੁਫੇਰੇ ਸਫਾਈ ਕਰਨੀ ਪੈਣੀ ਹੈ। ਤੇ ਚਲੋ ਜੀ, ਕਰਦੇ ਹਾਂ ਸਫਾਈ ਹੁਣ। ਚੱਕੀ ਆ ਫੁੱਟਬਾਲ ਚੱਕਦੇ, ਸਮਾਨ ਚੱਕਦੇ ਆ ਮੂਹਰੇ ਮੂਹਰੇ, ਮੈਂ ਝਾੜੂ ਕੱਢ ਦਿੰਦੀ, ਸਾਈਡ ਤੇ ਕਰਦੇ ਆ। ਪਾਣੀ ਵਾਲੀ ਬੋਟਲ ਵੀ ਚੱਕਦੇ। ਉਹ ਟਾਇਲ ਇੱਕ ਕੱਢੀ ਸੀਗੀ ਉੱਥੋਂ, ਆਹ ਵਾਲੀ, ਹਾਂ, ਇਹ ਵੀ ਚੱਕ ਦੇ ਵਿੱਚੋਂ।
ਕਿੱਥੋਂ?
ਜਲਦੀ ਚੱਕ ਦੇ, ਜਲਦੀ
I have the body.
ਚੱਕ ਦੇ, ਚੱਕ ਦੇ। ਪੱਤੇ ਹੀ ਆ ਸਾਰੇ ਬਹੁਤ ਝੜਦੇ ਆ ਪੱਤੇ, ਪਤਾ ਨਹੀਂ ਕਿਉਂ ਰੋਜ਼ ਢਿੱਗ ਲੱਗ ਜਾਂਦੇ ਪੱਤਿਆਂ ਵਾਲੇ।
ਉਹ ਤਾਂ ਲੱਗਣੇ ਹੀ ਆ। ਆ ਉੱਤੇ ਨੇ ਇੰਨੇ ਬੂਟੇ ਲੱਗੇ, ਬੂਟਿਆਂ ਦੇ ਉਹ ਪੱਤੇ ਝੜ ਗਏ। ਆ ਮੈਂ ਤੁਹਾਨੂੰ ਮਿੱਟੀ ਵੀ ਲਾ ਦਿੱਤੀ।
ਘਾਹ ਨੂੰ ਤਾਂ ਮਾਲੀ ਆਂਹਦਾ ਅੱਜ ਨਾ ਲਾਇਓ, ਦੋ ਤਿੰਨ ਦਿਨ ਨਹੀਂ ਲਾਉਣਾ। ਤੇ ਉਹ ਕਹਿੰਦੇ ਹਵਾ ਲੱਗਣ ਤੋਂ ਇਹਨੂੰ ਘਾਹ ਨੂੰ, ਤੇ ਇਹਨਾਂ ਨੂੰ ਲਾਉਣਾ ਸੀ ਬੂਟਿਆਂ ਨੂੰ। ਲੱਗਿਆ ਸਵੇਰੇ ਤੋੜਾਂਗੇ, ਸਬਜ਼ੀ ਬਣਾਵਾਂਗੇ। ਆਹ ਨਵਾਂ ਬੂਟਾ ਲਾਤਾ ਪਾਪਾ ਦੇ ਬਰਥਡੇ ਤੇ। ਕੁਛ ਪਿੱਛੇ ਹੋ ਜਾ ਬੱਚੋ, ਆ ਸਲੀਪਰ ਚੱਕਿਆ ਉਹਦਾ, ਸਲੀਪਰ ਸਲੀਪਰ ਚੱਕ ਲੋ, ਸਲੀਪਰ ਚੱਕ ਲੋ, ਸਲੀਪਰ ਸਾਈਡ ਤੇ ਹੋ ਜਾ, ਭਿੱਜ ਗਿਆ ਸਾਰਾ।
ਮੂੰਹ ਧੋਣਾ। ਹੈਂ? ਕਹਿੰਦੇ ਹੋਏ ਇਹਨੂੰ।
ਅਸੀਂ ਤਾਂ ਪੈਰ ਟੁੱਟ ਗਈ ਤੇ ਉਹਦਾ ਆਹ ਪਾਣੀ ਅੰਦਰੋਂ ਨਿਕਲੀ ਜਾਂਦਾ, ਉਹ ਸ਼ੂਟ ਕਰਵਾਉਣੇ
ਪੈਰਾਂ ਤੋਂ ਬੰਦ ਪਏ।
ਨਾ। ਇਧਰੋਂ ਨਾ ਪਾ, ਉੱਥੇ ਚੱਲ।
ਤੇ ਪਾਸੇ ਹੋ, ਪਾਸੇ ਪਾਸੇ ਪਾਸੇ। ਉਹਦਾ ਟੂਟੀ ਚਲੀ ਜਾਊ, ਪਾ ਦੀ ਆ। ਨਾ ਖਜੋ ਨਾ ਛੇੜ, ਨਾ ਛੇੜ।
ਉਹ ਤੇ ਪਾਈ ਜਾਂਦਾ।
ਮੈਨੂੰ ਆਪੇ ਹੁੰਦੀ, ਪਰੇ ਹੋ ਜਾ, ਪਰੇ ਪਰੇ। ਆਹ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਅਮਰੂਦ ਲੱਗੇ ਹੋਏ। ਮੁੱਢ ਦੇ ਵਿੱਚ ਲੱਗੇ ਹੋਏ, ਪਤਾ ਨਹੀਂ ਹੋਣਗੇ ਵੀ ਕਿ ਨਾ। ਪਹਿਲਾਂ ਵੀ ਏਡੇ ਏਡੇ ਲਾ ਕੇ ਝਾੜੀ ਗਏ ਸੀਗੇ, ਜਮੇ ਮੁੱਢ ਦੇ ਵਿੱਚ ਲੱਗ ਗਏ। ਚਾਰ ਚਾਰ ਲੱਗੇ ਹੋਏ। ਅੱਗੇ ਨੂੰ ਸੁਕਾ ਲਵਾਂ ਆਪਾਂ ਇਹਨੂੰ, ਗੰਨੇ ਨੂੰ ਪਾ ਲਵਾਂ ਗੰਨੇ ਦੇ ਵਿੱਚ ਛੱਡ ਦਿੰਦੇ ਬੈਠ। ਦੇਖਦੇ ਆ ਕੱਦੂ ਛੋਟੇ ਛੋਟੇ ਜਿਹੇ ਖੜੇ ਆ, ਉਹ ਵੀ ਬਣਾ ਲੈਣੇ। ਅੱਜ ਹੈ ਨਹੀਂ ਸੀ ਕੋਈ ਵੀ ਸਬਜ਼ੀ ਵਗੈਰਾ ਘਰੇ, ਆਹੀ ਤੋੜ ਲੈਣੇ। ਇੱਕ ਆਹ ਲੱਗਿਆ ਪਿਆ ਹੈ ਤਾਂ ਛੋਟਾ ਹੀ ਆ, ਪਰ ਹੈਗਾ ਹੁੰਦਾ ਪਾਈਏ ਤੋਂ ਤਾਂ ਉੱਪਰ ਹੀ ਹੋਊਗਾ। ਇੱਕ ਉੱਥੇ ਲੱਗਿਆ ਸੀ। ਹਾਂਜੀ, ਆਹ ਦੇਖੋ ਇੱਕ ਆਹ ਲੱਗਿਆ ਪਿਆ। ਟੇਸਟੀ ਬਣਦੀ ਹੈ ਸਬਜ਼ੀ ਇਹਨਾਂ ਦੇ ਛੋਟੇ ਛੋਟੇ ਦੀ। ਸੋਹਣੇ ਹੋਣਗੇ ਮੈਨੂੰ ਲੱਗਦਾ। ਆ ਬੱਲਾਂ ਜਿਹੀਆਂ ਚੱਕੀਆਂ ਨਾ ਮਾਲੀ ਨੇ, ਉਹਦੇ ਕਰਕੇ ਆਹ ਨਿਕਲਿਆ, ਪਤਾ ਲੱਗ ਗਿਆ। ਹਾਂ ਵੀ ਇੱਧਰ ਵੀ ਸੀਗੇ, ਇਹ ਛੋਟੇ ਵਾਲੇ ਆ। ਇੱਕ ਤਾਂ ਕੀੜੀਆਂ ਬਾਹਲੀਆਂ ਆਈ ਜਾਂਦੀਆਂ, ਪਤਾ ਕਿੱਥੋਂ ਆਉਂਦੀ। ਆਹ ਦੇ ਇਹ ਛੋਟੇ ਹੋਣਗੇ, ਨਹੀਂ ਵੱਡੇ ਨਿਕਲੇ, ਬਾਹਲੇ ਛੋਟੇ। ਚਲਾ ਤਿੰਨ ਚਾਰ ਦਿਨਾਂ ਨੂੰ ਇਹ ਵੀ ਬਣ ਜੂ। ਇੱਕ ਤੋਰੀ ਲੱਗੀ ਪਈ, ਇੱਕ ਮਿੰਟ। ਹਾਏ ਕੀੜੀਆਂ ਦੇਖ ਕਿੰਨੀਆਂ।
ਇਹ ਪਤਾ ਨਹੀਂ ਗੰਨਿਆਂ ਤੇ ਆਉਂਦੀਆਂ ਕਿ ਕੱਦੂਆਂ ਤੇ ਆਉਂਦੀਆਂ, ਸਮਝ ਨਹੀਂ ਲੱਗਦੀ ਇਹਨਾਂ। ਤੋਰੀ ਲੱਗੀ ਸੀਗੀ ਇੱਥੇ ਇੱਕ, ਤੋਰੀਆਂ ਨੂੰ ਤਾਂ ਭਮੱਕੜ ਜੇ ਆਈ ਜਾਂਦੇ ਰਹਿੰਦੇ, ਉਹ ਹੀ ਖਾ ਗਏ ਸਾਰੇ।
ਹਾਂ।
ਇੱਕ ਲੱਗੀ ਆ ਬੱਲਾਂ ਤੇ, ਇਹਨੂੰ ਝੁੰਡ ਬਣਾ ਲਿਆ ਸੀ ਇਹਨੇ, ਪਰ ਤੋਰੀ ਨਿਕਲੀ ਇੱਕ। ਦੇਖ ਲਓ, ਆਹ ਬਣ ਗਈ ਸਬਜ਼ੀ ਆਪਣੀ। ਚਲੋ ਸਬਜ਼ੀ ਦਾ ਕਰਦੇ ਹਾਂ ਹੁਣ ਕੋਈ। ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਸਬਸਕ੍ਰਾਈਬ ਜ਼ਰੂਰ ਕਰੋ ਚੈਨਲ ਨੂੰ, ਆਪਣੇ ਸਬਸਕ੍ਰਾਈਬਰ ਹੀ ਨਹੀਂ ਵੱਧ ਰਹੇ। ਪਲੀਜ਼ ਰਿਕੁਐਸਟ ਆ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ ਤੇ ਸ਼ੇਅਰ ਵੀ ਕਰਿਆ ਕਰੋ ਦੱਬ ਕੇ। Okay, bye.